ਇੰਦਰਜੀਤ ਕੌਰ ਹੈਲਪਰ ਆ ਤੇ ਇੱਥੇ ਅਸੀਂ ਬਲਾਕ ਚੋਗਾਵਾਂ ਵਿੱਚ ਇੱਥੇ ਕੰਮ ਕਰ ਰਹੇ ਵਾਂ ਤੇ ਸਾਨੂੰ ਕਾਫੀ ਦੇਰ ਹੋ ਗਈ, 3 ਮਹੀਨੇ ਹੋ ਗਏ ਨੇ, ਸਾਨੂੰ ਕੋਈ ਤਨਖਾਹ ਨਹੀਂ ਟਾਈਮ ਨਾਲ ਮਿਲਦੀ ਤੇ ਨਾ ਕਿਸੇ ਕੋਈ ਇੱਥੇ ਵਰਕਰ, ਨਾ ਦੂਜੀ, ਨਾ ਕੋਈ ਸੁਪਰਵਾਈਜ਼ਰ, ਨਾ ਕੋਈ ਸੀ.ਡੀ.ਪੀ.ਓ, ਕੋਈ ਨਹੀਂ ਇੱਥੇ ਟਿਕਦਾ। ਜੇ ਆਉਂਦਾ ਵੀ ਆ, ਥੋੜ੍ਹੇ ਦਿਨ ਵਾਸਤੇ ਆਉਂਦਾ ਤੇ ਫਿਰ ਚਲੇ ਜਾਂਦੇ ਨੇ।
ਕਿੰਨੇ ਚਿਰ ਤੋਂ ਇਹ ਖਾਲੀ ਪਿਆ ਦਫ਼ਤਰ?
ਕਈ ਸਾਲਾਂ ਤੋਂ ਖਾਲੀ ਪਿਆ ਵਾ ਤੇ ਕੋਈ ਇੱਥੇ ਕੋਈ ਨਾ ਕਿਸੇ ਨੂੰ ਪੈਨਸ਼ਨ ਮਿਲਦੀ ਆ ਤੇ ਬਹੁਤ ਪਿੰਡ ਦੇ ਜਿਹੜੇ ਹੈਗੇ ਨੇ ਵਿਚਾਰੇ ਪੈਨਸ਼ਨਰ ਨੇ, ਉਹ ਬਹੁਤ ਦੁਖੀ ਨੇ ਵਿਚਾਰੇ।
ਇੱਥੋਂ ਦਾ ਕੰਮ ਹੁਣ ਕੌਣ ਚਲਾ ਰਿਹਾ ਇੱਥੇ?
ਇੱਥੋਂ ਸੇਵਾਦਾਰ ਚਲਾ ਰਹੇ ਨੇ।
ਕੀ ਮੰਗ ਕਰਦੇ ਜੀ ਤੁਸੀਂ?
ਮੰਗ ਇਹੋ ਹੀ ਆ ਕਿ ਸਾਨੂੰ ਟਾਈਮ ਨਾਲ ਤਨਖਾਹਾਂ ਪੈਣ ਤੇ ਟਾਈਮ ਨਾਲ ਪੈਨਸ਼ਨਾਂ ਦਿੱਤੀਆਂ ਜਾਣ। ਵਿਚਾਰੇ ਬਹੁਤ ਸਾਰੇ ਲੋਕ ਜਿਹੜੇ ਨੇ ਤੰਗ ਨੇ ਤੇ ਸਾਨੂੰ ਟਾਈਮ ਨਾਲ 3 ਮਹੀਨੇ ਹੋ ਗਏ, ਸਾਨੂੰ ਨਾ ਕੋਈ ਤਨਖਾਹਾਂ ਮਿਲਣ ਡੀਆਂ ਨੇ ਤੇ ਨਾ ਹੈਲਪਰ ਨੂੰ ਨਾ ਵਰਕਰ ਨੂੰ। ਯਾਰ ਅਸੀਂ ਇਸੇ ਗੁਜ਼ਾਰੇ ਦੇ ਨਾਲ ਹੀ ਅਸੀਂ ਆਪਣਾ ਘਰ ਦਾ ਸਰਕਲ ਚਲਾਉਣ ਡਏ ਆ ਤੇ ਹੁਣ ਕਈ ਹੈਲਪਰਾਂ ਵਿਚਾਰੀਆਂ ਉਹੋ ਜਿਹੀਆਂ ਨੇ ਜਿਹੜੀਆਂ ਕਿ ਕੋਈ ਅੰਗਹੀਣ ਆ, ਕੋਈ ਕੁਛ ਆ ਤੇ ਸਾਰੀਆਂ ਵਿਚਾਰੀਆਂ ਉਸ ਤਰ੍ਹਾਂ ਤੁਰੀਆਂ ਫਿਰਨ ਡੀਆਂ ਨੇ ਤੇ ਨਹੀਂ ਕੋਈ ਸਾਨੂੰ ਟਾਈਮ ਨਾਲ ਮਿਲਣ ਡਿਆ ਪੈਸਾ। ਪਹਿਲੀ ਗੱਲ ਇਹ ਆ ਵੀ ਸਟਾਫ ਪੂਰਾ ਹੋ ਜਾਵੇ, ਕੋਈ ਵਰਕਰ ਨਹੀਂ, ਕੋਈ ਉੱਥੇ ਕਲਰਕ ਨਹੀਂ ਗਾ ਕੋਈ। ਹਾਂਜੀ, ਸੁਪਰਵਾਈਜ਼ਰ ਵੀ ਨਹੀਂ ਇੱਥੇ ਕੋਈ, ਸੀ.ਡੀ.ਪੀ.ਓ ਨਹੀਂ ਇੱਥੇ, ਕਲਰਕ ਨਹੀਂ ਇੱਥੇ ਹੈਗੇ ਕੋਈ।